ਜੋਹਲ ਫਾਰਮ ਪਿੰਡ ਘੁੜਕਾ, ਜ਼ਿਲ੍ਹਾ ਜਲੰਧਰ ਵਿਖੇ 5100 ਨਵ ਜੰਮੀਆ ਬੱਚਿਆਂ ਦੀ ਲੋਹੜੀ ਅਤੇ ਬੱਚਿਆਂ ਦੇ ਅਨੰਦ ਕਾਰਜ ਕਰਵਾਏ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਉੱਤੋਂ ਦੇ ਸ਼ੱਕ ਕਰਦੇ ਮਾਪੇ।
ਉੱਤੋਂ ਦੇ ਸ਼ੱਕ।
ਮੈਂ ਉਮਰ ਗੁਜ਼ਰਦੀ ਜਾਂਦੀ, ਤੇਰੇ ਪਿਆਰ 'ਚ ਰੰਗਣਾ ਚਾਹੁੰਦਾ। ਦੁਨੀਆ ਜੋ ਮਰਜ਼ੀ ਬੋਲੇ, ਪਰ ਮੈਂ ਨਾ ਸੰਗਣਾ ਚਾਹੁੰਦਾ। ਤੂੰ ਮੈਨੂੰ ਕਦੇ ਚੁਣਿਆ ਤੇਰੇ ਤੇ ਮਰਦਾ ਰਹਿਣਾ, ਤੇਰੇ ਲਈ ਹਾਜ਼ਰ ਜਾਨ ਰਹੂੰ। ਬੇਸ਼ੱਕ ਮੈਂ ਬੁੱਢਾ ਹੋ ਜਾਣਾ, ਥੋੜ੍ਹਾ ਜਿਹਾ ਕੁੱਬਾ ਹੋ ਜਾਣਾ, ਪਰ ਪਿਆਰ ਤੇਰੇ ਲਈ ਤਾਂ ਹਰ ਵਕਤ ਰਹੂ। ਫਿਰ ਅੱਗੋਂ ਕੀ ਹੁੰਦਾ? ਭਾਵੇਂ ਦਿਸਣੋਂ ਹਟ ਜਾ, ਖਾਬਾਂ ਦੇ ਵਿੱਚ ਘੁੰਮਣੋਂ ਨਹੀਂ ਹਟਦਾ। ਤੇਰੇ ਹੱਥ ਚੂੜੀਆਂ ਵਾਲਾ ਚੁੰਮਣੋਂ ਨਹੀਂ ਹਟਦਾ। ਐਨਕ ਵਿੱਚੋਂ ਵੇਖੂੰ ਅਦਾਵਾਂ ਤੇਰੀਆਂ ਮੈਂ, ਨੀ ਤੇਰੇ ਚਿੱਟੇ ਵਾਲਾਂ ਦੇ ਵਿੱਚ ਜਦ ਵੀ ਉਂਗਲਾਂ ਫੇਰੀਆਂ ਮੈਂ। ਤੇਰਾ ਸਿੰਘ ਜੀ ਕਿਸ਼ਨ ਕੋਈ ਤੇਰੇ ਤੋਂ ਕੁਰਬਾਨ ਰਹੂੰ। ਬੇਸ਼ੱਕ ਮੈਂ ਬੁੱਢਾ ਹੋ ਜਾਣਾ, ਥੋੜ੍ਹਾ ਜਿਹਾ ਕੁੱਬਾ ਹੋ ਜਾਣਾ, ਪਰ ਪਿਆਰ ਤੇਰੇ ਲਈ ਤਾਂ ਹਰ ਵਕਤ ਜਵਾਨ ਰਹੂੰ।
ਮੇਰੀਆਂ ਮਾਵਾਂ, ਭੈਣਾਂ, ਛੋਟੇ ਛੋਟੇ ਬੱਚੇ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੀਆਂ ਮਾਵਾਂ, ਭੈਣਾਂ ਨੂੰ, ਛੋਟੀਆਂ ਛੋਟੀਆਂ ਬੱਚੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਕਰੇ ਜਿਹੜਾ ਨਵਾਂ ਸਾਲ ਚੜ੍ਹਿਆ ਹੈ, ਇਹ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀ ਲੈ ਕੇ ਆਵੇ, ਤਰੱਕੀਆਂ ਲੈ ਕੇ ਆਵੇ। ਅੱਜ ਮੈਨੂੰ ਫੇਰ ਤੁਹਾਡੇ ਵਿੱਚ ਆਉਣ ਦਾ ਮੌਕਾ ਮਿਲਿਆ, ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਧੰਨਵਾਦ ਕਰਦੀ ਹਾਂ ਪਿੰਦੂ ਜੌਹਲ ਵੀਰ ਜੀ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਹੜੀ ਦਾ ਫੰਕਸ਼ਨ ਜਿਹੜਾ ਕਰਾਇਆ ਹੈ। ਸਾਡੇ ਇੱਕ ਦੂਜੇ ਨਾਲ ਕੋਈ ਹੱਸ ਖੇਡ ਲਈਏ, ਕੋਈ ਸਮਾਂ ਬਿਤਾ ਲਈਏ। ਜਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਨੱਚਦੇ ਦੇਖਦੀ ਸੀ ਤੇ ਮੈਨੂੰ ਮਨ ਨੂੰ ਬੜੀ ਖੁਸ਼ੀ ਮਿਲ ਰਹੀ ਸੀ, ਕਿਉਂਕਿ ਸਾਨੂੰ ਲੇਡੀਜ਼ ਨੂੰ ਨੱਚਣ ਟੱਪਣ ਦੇ ਮੌਕੇ ਬਹੁਤ ਘੱਟ ਮਿਲਦੇ ਨੇ। ਹਮੇਸ਼ਾ ਜਿੱਥੇ ਵੀ ਜਾਓ, ਹਮੇਸ਼ਾ ਸਾਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਪਿੱਛੇ ਹੋ ਕੇ ਬੈਠ ਜਾਓ, ਤੁਹਾਨੂੰ ਕੀ ਲੋੜ ਹੈ ਅੱਗੇ ਆਉਣ ਦੀ, ਤੁਸੀਂ ਆਪਦੇ ਘਰ ਦਾ ਕੰਮ ਦੇਖੋ, ਤੁਹਾਨੂੰ ਬਾਹਰ ਨਿਕਲਣ ਦੀ ਲੋੜ ਨਹੀਂ। ਪਰ ਕੋਈ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਜਿੱਥੇ ਸਾਨੂੰ ਆਜ਼ਾਦੀ ਹੁੰਦੀ ਹੈ, ਅਸੀਂ ਜੋ ਮਰਜ਼ੀ ਕਰੀਏ, ਨੱਚੀਏ, ਟੱਪੀਏ, ਗਾਈਏ। ਸੋ ਬਹੁਤ ਸੋਹਣਾ ਅੱਜ ਦਾ ਪ੍ਰੋਗਰਾਮ ਉਲੀਕਿਆ ਵੀਰ ਜੀ ਨੇ, ਮੇਰੀਆਂ ਭੈਣਾਂ ਨੂੰ ਆਪਣੀਆਂ ਖੁਸ਼ੀਆਂ ਮਨਾਉਣ ਦਾ ਮੌਕਾ ਦਿੱਤਾ। ਮੈਂ ਇੱਕ ਗੱਲ ਲੇਡੀਜ਼ ਨੂੰ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਤੁਸੀਂ ਆਪਦੇ ਬੱਚਿਆਂ ਦਾ ਧਿਆਨ ਰੱਖਦੀਆਂ ਹੋ, ਆਪਦੇ ਘਰ ਦਾ ਧਿਆਨ ਰੱਖਦੀਆਂ ਹੋ। ਹਮੇਸ਼ਾ ਇਹ ਹੁੰਦਾ ਕਿ
ਹਮੇਸ਼ਾ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਮਿਲ ਕੇ। ਤੇ ਸਾਰੀਆਂ ਸ਼ਖਸੀਅਤਾਂ ਵਿਰਾਜਮਾਨ ਤੇ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਔਰਤ ਹੈ, ਜਨਨੀ ਹੈ, ਸਗੋਂ ਪੈਦਾ ਹੋਈ ਤਾਂ ਉਹਨੂੰ ਧਰਤੀ 'ਚ ਦੱਬ ਦਿੱਤਾ ਤੇ ਕੋਈ ਰਾਹਗੀਰ ਜਾ ਰਿਹਾ ਸੀ ਤਾਂ ਉਹਨੇ ਬੱਚੇ ਦੀ ਰੋਂਦੇ ਹੋਏ ਦੀ ਆਵਾਜ਼ ਸੁਣੀ ਤੇ ਉਹਨੂੰ ਜ਼ਮੀਨ 'ਚੋਂ ਕੱਢਿਆ ਤੇ ਦੇਖਿਆ ਵੀ ਇੱਕ ਬੱਚੀ ਆ ਜਿਹਨੂੰ ਕਿ ਦੱਬ ਦਿੱਤਾ ਗਿਆ। ਔਰ ਉਸ ਮਾਂ ਦੇ ਕੁੱਖੋਂ ਸਾਡੇ ਸਿੱਖ ਸਾਮਰਾਜ ਦੇ ਮਹਾਰਾਜ ਨੇ ਜਨਮ ਲਿਆ, ਮਹਾਰਾਜਾ ਰਣਜੀਤ ਸਿੰਘ ਨੇ। ਇਹ ਉਹ ਜਨਨੀ ਹੈ। ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਇੱਥੇ ਅੱਜ ਮੌਜੂਦ ਹਨ, ਇਹਨਾਂ ਦੇ ਵਿੱਚੋਂ ਕੱਲ੍ਹ ਨੂੰ ਪਤਾ ਨਹੀਂ ਕੋਈ ਕਿੱਡੇ ਵੱਡੇ ਰਾਜੇ ਨੂੰ, ਕੋਈ ਕਿੱਡੇ ਵੱਡੇ ਸ਼ਾਸਕ ਨੂੰ ਔਰ ਕਿੰਨੀਆਂ ਵੱਡੀਆਂ ਉਪਾਧੀਆਂ ਦੇ ਉੱਪਰ ਉਹ ਆਪ ਵਿਰਾਜਮਾਨ ਹੋਣ ਜਾਂ ਉਹਨਾਂ ਨੂੰ ਜਨਮ ਦੇਵੇ। ਤੇ ਲੋਹੜੀ ਦੇ ਮੁਬਾਰਕ ਅੱਜ ਮੌਕੇ ਦੇ ਉੱਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਬੱਚੀਆਂ ਨੂੰ ਸ਼ਕਤੀ ਪ੍ਰਦਾਨ ਕਰੋ, ਵਿੱਦਿਆ ਦੇਵੋ, ਉਹਨਾਂ ਨੂੰ ਸ਼ਕਤੀਮਾਨ ਬਣਾਓ ਮਾਨਸਿਕ ਤੌਰ ਦੇ ਉੱਪਰ ਵੀ, ਤਾਂ ਕਿ ਉਹ ਸਮਾਜ ਦੇ ਵਿੱਚ ਲੜ ਸਕਣ, ਔਰ ਸਰੀਰਕ ਤੌਰ ਦੇ ਉੱਪਰ ਵੀ ਉਹਨਾਂ ਨੂੰ ਹਮੇਸ਼ਾ ਹੀ ਇਸ ਕਾਬਿਲ ਬਣਾਓ। ਮੈਂ ਬਹੁਤ ਹੀ ਆਪਣੇ ਆਪ ਨੂੰ, ਸਰਬਜੀਤ ਰਾਏ ਜੀ ਹੋਣੀ, ਇਹਨਾਂ ਨੇ ਹਰ ਸਟੇਜ ਦੇ ਉੱਪਰ, ਹਰ ਚੀਜ਼ ਦੇ ਉੱਪਰ ਮੇਰਾ ਜਿਹੜਾ ਸਾਥ ਦਿੱਤਾ, ਇਹਨਾਂ ਦੇ ਮਿਸਿਸ ਮੌਜੂਦ ਨੇ। ਔਰ ਮੈਨੂੰ ਇਸ ਗੱਲ ਨੂੰ ਪਰਸਨਲ ਤੌਰ ਤੇ ਕਹਿੰਦੀ ਆ ਕਿ ਜਦੋਂ ਜਿਹੜੀਆਂ ਧੀਆਂ ਆ, ਉਹਨਾਂ ਨੂੰ ਨਾਲ ਸਾਡੇ ਸਮਾਜ ਦੇ ਵਿੱਚ ਚੱਲਣ ਵਾਲੇ ਸਾਡੇ ਨਾਲ ਜਿਹੜੇ ਸਾਥੀ ਹੈ, ਚਾਹੇ ਉਹ ਮੇਲ ਹੈਗੇ ਹੈ, ਕੋਈ ਵੀ ਹੈ, ਉਹਨਾਂ ਦਾ ਸਾਥ ਵੀ ਬਹੁਤ ਜ਼ਰੂਰੀ ਹੁੰਦਾ ਹੈ। ਔਰ ਜਿਸ ਤਰੀਕੇ ਦੇ ਨਾਲ ਇਹ ਤੁਹਾਨੂੰ ਪ੍ਰੋਟੈਕਟਿਵ ਮਹਿਸੂਸ ਕਰਾਉਂਦੇ ਆ, ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਸੁਰੱਖਿਅਤ ਮਹਿਸੂਸ ਕਰਦੇ ਹੋ, ਉਹ ਵੀ ਬਹੁਤ ਜ਼ਰੂਰੀ ਹੈ। ਸਾਡੇ ਅੱਜ ਪੰਡਾਲ ਦੇ ਵਿੱਚ ਬੈਠੇ ਸਾਰੇ ਭਰਾਵਾਂ ਨੂੰ, ਜਿਹੜੀਆਂ ਕਿ ਆਪਣੇ ਭੈਣਾਂ ਨੂੰ ਹਮੇਸ਼ਾ ਪ੍ਰੋਟੈਕਸ਼ਨ ਲਈ ਉਹਨਾਂ ਦੇ ਮੌਜੂਦ ਰਹਿੰਦੇ ਆ, ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ ਇਸ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣੀਆਂ ਬੇਟੀਆਂ ਨੂੰ ਸ਼ਿਕਸ਼ਿਤ ਬਣਾਓ, ਆਪਣੀਆਂ ਬੇਟੀਆਂ ਨੂੰ ਮਾਨਸਿਕ ਤੌਰ ਦੇ ਉੱਪਰ ਵੀ ਅੱਗੇ ਲੈ ਕੇ ਜਾਓ, ਵੱਡੀਆਂ ਵੱਡੀਆਂ ਤੁਹਾਨੂੰ ਆਪਣੀਆਂ ਤੁਹਾਡੇ ਬੇਟੀਆਂ ਜਿਹੜੀਆਂ ਉਹ ਅਹੁਦਿਆਂ ਦੇ ਉੱਪਰ ਪਹੁੰਚਣ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।